ਚੋਪਈ ਸਾਹਿਬ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੇ ਦਸਵੇਂ ਕਮਯੋ ਬਾਣੀ ਚੋਪਈ ਹਮ ਰੇਖ ਰੋ ਹਾਥ ਦੇ ਰੱਛਾ ਪੂਰਨ ਹੋਏ ਜਿਤ ਕੇ ਇਛਾ ਤਵ ਚਰਨ ਮੰਦਰ ਹੈ ਹਮਾਰਾ ਆਪਣਾ ਜਾਣਖ ਰੋ ਪ੍ਰਤਪਾਰਾ ਹਮਰਾ ਦੁਸ਼ਟ ਸਭ ਅਧਮ ਕਾ ਬਹੂ ਆਪ ਹਾਥ ਦੇ ਮਨਮਚਾ ਬਸੂ ਸੋਖੇ ਬਸੈ ਮੂਰ ਪ੍ਰਵਾਰਾ ਸ਼ਿਵ ਸਿਖ ਸੁਭੈ ਕਰਤਾਰਾ ਮੂਰ ਚਾਨਜ ਕਰਦਾ ਕਰਿਐ ਸਾ ਬਰਨ ਕੋ ਆਜ ਸੰਗਰੀਐ ਪੂਰਨ ਹੋਏ ਹਮਾਰੇ ਆਸਾ ਦੂਰ ਬਿਨ ਕਿ ਰਹੈ ਪਿਆਸਾ ਤੁਮੈ ਸਾੜ ਅਖਿ ਅਵਰਨਾ ਧਿਆਉ ਜੋ ਵਰਚਾਮ ਸੋ ਤੁਮ ਤੇ ਪਾਉ sevak sikh hamari tari hai chun jan shastra hamari mari hai aap hath de mujhe amar gay manan kal ka dasan mari gay ho jo sada hamare pacha sri a tu jo kariyo racha rakh le ho mo rakhna hari sahi sant sahaye pyare ਦੀਨ ਬੰਦ ਦੁਸ਼ਣ ਗਿਆ ਹੰਤਾ ਤਮੋਪੂਰੀ ਚਤੁਰਦਸ਼ਤੰਤਾ ਕਾਲ ਪਾਏ ਬ੍ਰਹਮਾ ਭਕਤਰਾ ਕਾਲ ਪਾਏ ਸੂਰਜ ਭਕਤਰਾ ਕਾਲ ਪਾਏ ਗਣੇਸ਼ਨ ਪ੍ਰਕਾਸ਼ਾ ਸਾਲ ਕਾਲ ਕਾ ਕੀ ਆਤਮਾਸ਼ਾ ਜਵਨ ਕਾਲ ਜੋਗੀ ਸਭ ਕੀਓ ਬੇਦਰਾਜ ਬ੍ਰਹਮਾ ਜੋਥਿਓ ਜਵਨ ਕਾਲ ਸਾਲੂ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਗ ਜਗਤ ਬਨਾਇਓ ਦੇਵ ਦਾਤ ਜਚਨ ਉਜਾਇਓ ਆਦ ਅੰਤ ਕੇ ਅਵਤਾਰ ਸੁਏ ਗੁਰੂ ਸਮਝਿ ਹੋ ਹਮਾਰਾ ਨਮਸਕਾਰ ਦਿਸਹਿ ਕੋ ਹਮਾਰੇ ਸਗਨ ਪ੍ਰਜਾ ਜਿਨ ਆਪ ਸਵਾਰੇ ਸੇਵਕਨ ਕਾ ਸ਼ਿਵ ਗੁਣ ਸੁਖ ਦੇਓ ਸਤਰਨ ਕਾ ਪਲਮੋ ਵਦ ਕੇਓ ਕੜ ਕੜ ਕੇ ਅੰਦਰ ਕੇ ਜਾਣਤ ਭਲੇ ਬਰੇ ਕੇ ਪੀਰ ਵਿਸ਼ਾਨਤ ਚੀਟੇ ਦੇ ਅੰਦਰ ਸਤੂਲਾ ਸਾਪਰ ਕਿਰਪਾ ਦ੍ਰਿਸ਼ਟ ਅਗਰ ਪੁਲਾ ਸ਼ਾਂਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏ ਕੇ ਕੇ ਪੀਰਵ ਸੰਨ ਘੜ ਘੜ ਕੇ ਪਰ ਪਰ ਕੇ ਜਾਣੈ ਜਦ ਕਰਖ ਕਰਾ ਕਰਤਾਰਾ ਪ੍ਰਜਾ ਧਰਤ ਤਉ ਦੇਹ ਅਪਰ ਜਵਾਕ ਰਖ ਕਰਤੋ ਕਭ ਹੂੰ ਤੁਮੈ ਮਲਤ ਦੇਹੇ ਕਰ ਸਭ ਹੂੰ ਜੇਤੇ ਬਦਨ ਸ੍ਰਿਸ਼ਟ ਸਹਾਰੈ ਆਪੋ ਆਪਣੀ ਬੋਜੋ ਚਾਰੈ ਤੁਮ ਸਭ ਹੀ ਤਰਹਿ ਨਿਰਾਲਮ ਜਾਨਦ ਬੇਦ ਭੇਦ ਅਰ ਆਲਮ ਨਿਰੰਕਾਰ ਅਨੰਦ ਸਰਵਕਾ ਨਿਰਲੰਭ ਆਦ ਅਨੀਲ ਅਨਾਦ ਸੰਭ ਤਾ ਕਮ ਨੂੰ ਚਰਤ ਪੀਦਾ ਜਾਕੋ ਪੀਵ ਨਾ ਪਾਵਤ ਮੇਦਾ ਤਾ ਕਾ ਕਰਪਾ ਹਨ ਨਮਾਨਤ ਮਹਾ ਮੂਲ ਹੈ ਜਿ ਪੀਦ ਨ ਜਾਣਤ ਮਹਾ ਪੇਵ ਕੋ ਕਹ ਸਦਾ ਸੇਵ ਅੰਤ ਅੰਕਾਰ ਕਾ ਚੀਨਤ ਨਹਿ ਪੇਵ ਆਪ ਆਪਨੀ ਬਦ ਹੈ ਜੀਤੇ ਬਰਨਤ ਪਿੰਨ ਪਿੰਨ ਤੂੰ ਹੈ ਤੇਤੇ ਤੁਮਰਾ ਲਖਾ ਨਾ ਜੈ ਬਸਾਰਾ ਕਹ ਬਿਦ ਸਜਾ ਵਰਥਮ ਸੰਸਾਰਾ ਇਕ ਰੂਪ ਨੂੰ ਵਸ ਰੂਪਾ ਅਰੰਗ ਕੋ ਰਾਵ ਕਹ ਭੂਪਾ ਆੰਡਾ ਜੇਰਾ ਸੇਤੇ ਕਿਨੇ ਦਵ ਖਾਨ ਬਹੁ ਰਚ ਦੇਨੀ ਗਹੁ ਬੁੱਧ ਰਾਜਾ ਹਵੇ ਬੈਠਾ ਕਾਹੋ ਸਿਵਨ ਭਿਓ ਸੰਗਤ ਇਕਠਾ ਸਗਰੇ ਸ੍ਰਿਖ ਰਖਾਇਆ ਚੰਪਵ ਆਜੁਗਾਦ ਸਰੂਪ ਸਵੈਮ ਭਵ ਅਵਰਛਾ ਮੇਰੀ ਤੁਮ ਕਰੋ ਸਿਖੋ ਬਾਹਰ ਸਿਖ ਸੰਗਰੂ ਦੂਜੇ ਤੇਠ ਵਤਰ ਪਤਾ ਸਗਲ ਮਲੇਸ਼ ਕਰੋ ਨਨ ਕਪਤਾ ਜੇ ਆ ਤੁਜ ਦੇ ਸ਼ਰਣੀ ਪਰੇ ਦਿਨ ਕੈ ਦੁਸ਼ਟ ਦੁਖ ਹਵੇ ਮਰੇ ਪੁਰਹ ਜਵਨ ਪਗ ਪਰ ਇਤਿ ਹਾਰੇ ਦਿਨ ਕੈ ਦੂ ਸੰਕਟ ਸਭ ਟਾਰੇ ਜੋ ਕਲ ਗੁਰ ਮਾਰ ਤੇ ਆਈ ਹੈ ਤਾਂ ਕੇ ਨ ਕਾਲ ਨਿਕਟ ਨਹਿ ਹੈ ਔਰ ਅਛਾ ਹੋਏ ਤਾਂ ਹੀ ਸਭ ਕਾਲਾ ਦੁਸ਼ਟ ਅਰਿਸ਼ਟ ਟਲਿ ਗਤ ਕਾਲਾ ਕਿਰਪਾ ਦ੍ਰਿਸ਼ਟ ਜਨ ਜਾਹੇ ਨਿਹਰ ਹੋ ਤਾਕੇ ਤਾਪ ਤਨੁ ਕਮੋ ਹਰ ਹੋ ਰਹਿ ਦੇ ਸਦ ਕਰਮੂ ਸਾ ਹੋਈ ਦੁਸ਼ਟ ਛਾ ਸਕੈ ਨਾ ਕੋਈ ਏਕ ਵਾਰ ਅਨੰਤ ਮੈਸ਼ ਮਹਾਰਾ ਕਾਲ ਫਾਸੇ ਤਾਹੇ ਬਾਰਾ ਜਿਨ ਨਿਰਨਾਮ ਤੇ ਹਾਰੋ ਕਹਾ ਦਾਰ ਦੁਸ਼ਟ ਦੋਖਤੀ ਰਹਾ ਫਰੜ ਗਏ ਤਮਾ ਸ਼ਰਨ ਤੇ ਹਾਰੇ ਆਪ ਹਾਸ ਦੈਨ ਹੋਵਾਰੇ ਸਰਵ ਥੋਰਮ ਹੋ ਹੋ ਸਹਾਈ ਦੁਸ਼ਤ ਦੋਤੇ ਨਾ ਮਚਾਈ ਕਿਰਪਾ ਕਰੇ ਹੰਬਰ ਜਗ ਮਾਤਾ ਅਗਨਤ ਕਰਾ ਪੂਰਨ ਸਵਰਾਥਾ ਕੇਲਵਿਕ ਸਗਲ ਦੇਹ ਕੋ ਹਰਤਾ ਦੁਖ ਦੋਖਿਨ ਕੋ ਕੌਛੈ ਕਰਤਾ ਸ੍ਰੀ ਆ ਤੁਜ ਜਾਪੈ ਦਿਆਲਾ ਪੂਰਨ ਕਰਾ ਗ੍ਰੰਥ ਚਿਤ ਕਲ ਮਨ ਬਾੰਠ ਨਵਲ ਪਾਵੈ ਸੋਈ ਦੋਖ ਨਾ ਦਿਸੈ ਬਿ ਆਪਤ ਕੋਈ ਅਨੰਦ ਹੁਣੇ ਗੰਗਾ ਜੋ ਆਸਰਸਨਾ ਪਾਵੈ ਸੁਨੇ ਮੂਲ ਚਿਤ ਲਾਏ ਚਤੁਰਤਾ ਬਈ ਦੋਹ ਦਦ ਪਉ ਨਿਕਟਨਾ ਤਿੰਨ ਦਰਕੇ ਰਹੈ ਉਹ ਜੋ ਆ ਕੇ ਇੱਕ ਬਾਰ ਚੋਪਈ ਕੋ ਕਹੈ ਚੋਪਈ ਸੰਬਤ ਸਤ ਰਹੈ ਸੈ ਸੁਪਨੇ ਜੈ ਅਰਧ ਸੈਸ ਪ੍ਰਤੀਨ ਕਹਿਜੈ ਪਾਦਰ ਸੁਦੇ ਅਸ਼ਮੀਰਾ ਬਾਰਾ ਤੀਰ ਤੂ ਦਰਵ ਗ੍ਰੰਥ ਸੁਧਾਰਾ ਸਵਈਆ ਪਾਹੇ ਗਹਿ ਜਾਤੇ ਦੁਮਰੇ ਤਉ ਤੇ ਕੋ ਆਮਤਰ ਨਹੀਂ ਆਨਿਓ ਰਾਮ ਰਹੀਮ ਪ੍ਰਾਨ ਕੁਰਾਨ ਨੇ ਕਹਿ ਮ ਦੇਖਣਾ ਮਾਨਿਓ ਸਿਮਰੇ ਸਾਸਤਰ ਵੇਦ ਸਵੈ ਮੋ ਪੀਦ ਕਹਿ ਹਮੇਕ ਨਾ ਜਾਣਿਓ ਸ੍ਰੀ ਅਸ਼ਪਾਨ ਕਿਰਪਾ ਤੁਮਰੀ ਕਾਲ ਮੈਂ ਨਾਖੇ ਹੋ ਸਭ ਤੋਹਿ ਬਖਾਲਿਉ ਦੁਹਰਾ ਸਾਗਲ ਦਵਾਰ ਗੋਸਾਣ ਕੇ ਗਹਿਓ ਤੁਹਾਰੋ ਦਵਾਰ ਬਾਹੀ ਗਹਿ ਕਿਲਾਜ ਅਸ ਗੋਬਿੰਦਾਸ ਤੁਹਾਰਾ ਕਿ ਲਈ ਮਹਿਲਾ ਤੇ ਧਿਆਨਾਂ ਦੇ ਕੋ ਵੰਕਾਰ ਸਤਿਗੁਰ ਪ੍ਰਸਾਦ ਆਨੰਦ ਭਿਆ ਮਿਜਮਾਏ ਸਤਿਗੁਰ ਮੈਂ ਪਾਇਆ ਸਤਿਗੁਰਤਾ ਪਾਇਆ ਸਹਿਜ ਸੇਤੀ ਮਨਵਦੀਆ ਵਦੰਗ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਵਨਾਈਆ ਸ਼ਬਦ ਤਾ ਗਵ ਹਰੀ ਕੇ ਰਾਮਨ ਜਨੀ ਵਸਾਇਆ ਕਹੇ ਨਾਨਕ ਨੰਦ ਹੁਆ ਸਤਿਗੁਰ ਮੈਂ ਪਾਇਆ ਏ ਮਨ ਮੇਰਿਆ ਨੋ ਸੁਧਾਰ ਹੋ ਹਰਿ ਨਾਮ ਹਰਿ ਨਾਨਾ ਰਹੋ ਤੂੰ ਮਨ ਮੇਰੇ ਦੋ ਸਭ ਸਾਰਨਾ ਅੰਗੀਕਾਰੋ ਕਰੇ ਤੇਰਾ ਕਰਜ ਸਭ ਸਵਾਰਨਾ ਸਵਨਾਗਲਾ ਸਮਰਤ ਸੁਆਮੀ ਸੋਖ ਯਮਨ ਅਸਾਰੇ ਇਹ ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ ਸਾਚੇ ਸਾਹਿਬਾ ਕਿਆ ਨਾਹੀ ਕਰਤੇ ਰਹਿ ਕਰਤਾ ਤੇਰਾ ਸਭ ਵਿਚ ਹੈ ਜਿਸ ਦੇਹ ਸੁਪਾਵੈ ਸਦਾ ਸੇ ਸਲਾਹਾ ਤੇਰੀ ਨਾਮ ਨਮਸਾਵੈ ਨਾ ਵੀਨ ਕਹਿ ਮਨੁਸਿਆ ਆਜੇ ਸਦਕ ਨੇਰੇ ਕਹਿ ਨਾਮ ਸੱਚੇ ਸਾਹਿਬ ਕਿਆ ਨਾਹੀ ਕਰਤੇ ਰਹਿ ਸਚਾ ਨਾਮ ਮੇਰਾ ਧਾਰੂ ਸਚਾ ਨਾਮ ਧਰਮੇ ਨਾਇਨੁ ਮੁਖਾ ਸਭ ਗਵੰਗਾ ਕਰ ਸ਼ਾਂ ਸੁਖੁ ਮਨੈ ਉਸਿਆ ਇਨਿਛਾ ਸਭ ਜਾਈਐ ਸਦਾ ਕੁਰਬਾਨ ਕੀਤਾ ਗੁਰੂ ਓ ਜੇ ਸਦੀਐ ਹੈ ਬੜਿਆ ਗਿਆ ਕਹਿ ਨਾਨਕ ਉਸ ਨੂੰ ਸੰਤ ਹੋ ਸਬਦ ਰੂਪਿ ਆਰੂ ਸਾਚਾ ਨਾਮੁ ਮਿरादारੂ ਆਵਾਜੇ ਪੰਜ ਸ਼ਬਦ ਕਰ ਸੁਭਗੈ ਕਰ ਸੁਭਗੈ ਸਬਦ ਵਾਜੇ ਕਲਾ ਜਿਤ ਕਰਤਾ ਰਿਆ ਪੰਜ ਦੂਦ ਵਾਸ ਕਿਤੇ ਕਾਲ ਗੰਡਕ ਮਾਰਿਆ ਤੁਰ ਕਰਮ ਪਾਇਆ ਤਜਨ ਕਾ ਸੇ ਨਾਮ ਹਰ ਕੇ ਲਾਗੇ ਕਹਿ ਨਾਨਕ ਤੈ ਸੂਵਾ ਤਿਤ ਕਰ ਅਨਹਦ ਬਾਚੇ ਆਨੰਦ ਸੁਨੋ ਨ ਭਾਗੇ ਹੋ ਸਗਲ ਮਨੋਰਥ ਪੂਰੇ ਪਾਰ ਬ੍ਰੰਭਰ ਪਾਇਆ ਤਰੇ ਸਗਲੇ ਸੂਰੀ ਦੁਖ ਨੂੰ ਅਸਨਤਾ ਉਤਰੇ ਸੁਨੇ ਸੱਜੇ ਬਾਣੀ ਸੰਤ ਸਾਜਣ ਭਾਈ ਸਰਸੇ ਪੂਰੇ ਗੁਰਥੇ ਜਾਣੀ ਸੁਣਤੇ ਪੁਨਿੰਦ ਕਹਤੇ ਪਵਿੱਤ ਸਤਗੁਰ ਹਾ ਵਰਪੂਰੇ ਮਨਵੰਤ ਨਾਨਕ ਅਗਲੇ ਚਰਨ ਲਾਗੇ ਵਾਜੇ ਅਨਹਦ ਤੂਰੇ ਸਲੋਕ ਗੁਰੂ ਪਾਣੀ ਪਿਤਾ ਮਾਤਾ ਤਰਤੁ ਮਹਤਿ ਦਿਵਸ ਰਾਤਿ ਵਿਦਾਈ ਦਾਇਆ ਖੇਲੈ ਸਾਰ ਜਗਤ ਚੰਗਿਆਈਆ ਬਰਿਆਈਆ ਵਾਚੈ ਤਰਤੁ ਮਹਦੂਰ ਕਰਮੀ ਆਪੋ ਆਪਣੀ ਕੇ ਨੇੜੈ ਕੇ ਦੂਰ ਜਿਨੇ ਨਾਮ ਧਿਆਇਆ ਗੈ ਸਕਦਕਾ ਤੇ ਮੁਖ ਉਜਾਲੇ ਕਿਤੇ ਛੁਟੇ ਨਾ ਜਿਨੇ ਨਾਮ ਤੇ ਆਇਆ ਗਏ ਮਸਕਤ ਕਾਲ ਨਾਨਕ ਦੇਵ ਕੋ ਜਾਨੇ ਕਿਤੇ ਛੁਟੇ ਨਾ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ